ਹੋਰ ਸਾਲ ਨੂੰ ਕਾਂਟੋ ਇਹਨਾਂ ਫੁੱਲਾਂ ਤੇ ਖੇਡਣੀ ਹੈ, ਹੋਰ ਸਾਲ ਨੂੰ ਕਾਂਟੋ ਇਹਨਾਂ ਫੁੱਲਾਂ ਤੇ ਖੇਡਣੀ ਹੈ।
ਸਾਡੇ ਆ ਬੰਦੇ ਨੂੰ ਸਾਡੀ ਲੇਡੀ ਪੁਲਿਸ ਹੈ ਢਿੱਡ ਤੋਂ ਫੜ ਕੇ ਲੈ ਗਈ।
ਕੀ ਕਰਨ ਦੇ ਆਪਾਂ?
ਇਹ ਹਾਂ, ਨਾਲੇ ਅਸੀਂ ਤੁਹਾਡਾ ਕੰਮ ਨਹੀਂ ਸੀ।
ਇਹ ਆਉਣ ਵਾਲੇ, ਉਹ ਜਾਣ ਵਾਲੇ, ਹੁਣ ਥੋੜਾ ਜਿਹਾ ਅੱਗੇ ਲੱਗੋ।
ਉਹ ਯਾਰ ਤਾਂ ਸੌਰਵ ਜੀ, ਆ ਬਾਜਵਾ ਸਾਹਿਬ ਦੇ ਪਰਸਨਲ ਸਟਾਫ।
ਨਾ ਨਾ ਸਰ, ਇਹੋ ਜਿਹੀਆਂ ਗੱਲ ਆ ਨਾ ਕਰੋ। ਨਹੀਂ ਨਹੀਂ, ਆ ਕਿਉਂ ਪਰਚਾ ਹੀ ਪਰਚਾ ਕਿਉਂ? ਆਹ ਆਪਣੇ ਜੋਸ਼ੀ ਜੀ, ਉਹ ਇਧਰ ਆਪਣੇ ਯਾਰ, ਆ ਨਾ ਆਪਣੇ ਯਾਰ ਤੁਸੀਂ ਕੋਈ ਗੱਲ ਨਹੀਂ, ਇੱਥੇ ਆ ਜਾਂਦੇ ਯਾਰ, ਕਦੇ ਨਹੀਂ ਆਉਂਦੇ।
ਸਾਹਮਣੇ ਪੁਲਿਸ ਧੱਕਾ ਕਰ ਰਹੀ ਹੈ ਜੀ, ਵੇਖੋ।
ਹਾਂਜੀ।
ਅੱਛਾ ਮਾਨ ਸਾਹਿਬ, ਸਾਨੂੰ ਇੱਥੇ ਬਹਿ ਜਾਂਦੇ ਹੋ, ਅਸੀਂ ਤੁਹਾਡੇ ਨਾਲ ਯਾਰ ਸੁਣੋ, ਅਸੀਂ ਕੋਈ ਕਾਨੂੰਨ ਹੱਥ 'ਚ ਨਹੀਂ ਲੈਣਾ। ਮਾਨ ਸਾਹਿਬ, ਆਰਾਮ ਨਾਲ ਬੈਠਾ, ਤੁਸੀਂ ਆਪਦਾ ਜੋ ਕਰਨਾ ਕਰੋ, ਅਸੀਂ ਪੁਲਿਸ ਸਟੇਸ਼ਨ ਥੋੜੀ ਅੰਦਰ ਵੜ ਜਾਂਗੇ।
ਨਹੀਂ ਨਹੀਂ ਸਰ, ਬੈਠੋ ਸਰ, ਤੁਹਾਨੂੰ ਬੈਠੋ ਆਰਾਮ ਨਾਲ ਬੈਠੋ।
ਹਾਂ, ਕੋਈ ਬੰਦਾ ਕਾਨੂੰਨ ਹੱਥ 'ਚ ਲਏ, ਮੇਰੀ ਜ਼ਿੰਮੇਵਾਰੀ ਨਹੀਂ। ਨਹੀਂ, ਤੁਸੀਂ ਤਾਂ ਐਵੇਂ ਐਨਰਜੀ ਵੇਸਟ ਕਰੀ ਜਾਂਦੇ ਹੋ।
ਨਹੀਂ ਨਹੀਂ, ਇੱਥੇ ਇੱਥੇ ਬੈਠੋ।
ਇੱਥੇ ਬੈਠੋ, ਹੋ ਗਈ ਗੱਲ ਬਾਦਲ
ਨਹੀਂ, ਹੋ ਗਈ ਸਰ, ਇੱਥੇ ਬੈਠੋ, ਇੱਥੇ ਹੀ ਬਹਿਣਾ ਸਰ।
ਪੁਰਾਣੇ ਘਾਟ ਤੋਂ ਬਾਦਲ ਮੁੰਡਾ ਨਵਾਂ ਹੈ।
ਕੁਝ ਨਹੀਂ, ਨਹੀਂ ਕਿਤੇ ਨਹੀਂ ਸਰ, ਮੈਂ ਬਹਿ ਜਾਣਾ।
ਬੇਨਤੀ ਹੈ, ਸੁਣੋ ਮੇਰੀ।
ਆਈ ਇੱਥੇ ਪਾਣੀ ਚਾਹ ਪਿਆਉਣੇ ਤੁਹਾਨੂੰ।
ਨਹੀਂ ਨਹੀਂ, ਪਾਣੀ ਤਾਂ ਥੋੜਾ ਸਾਨੂੰ ਮੈਨੂੰ ਪਤਾ ਤੁਸੀਂ ਹੁਣੇ ਹੁਣੇ ਵੀ ਨਾ ਪਾਣੀ ਤੇ ਹੁਣੇ ਛੁੱਟੀ ਕਰਕੇ ਲੰਚ ਲੈ ਜਾਣਾ।
ਕੋਈ ਗੱਲ ਨਹੀਂ ਸਰ, ਇਹਦੀ ਨਹੀਂ ਪਰਵਾਹ ਹੁੰਦੀ।
ਅੱਛਾ, ਪਰ ਇੱਥੇ ਬਹਿ ਜਾਂਦੇ ਯਾਰ, ਇਹ ਤਾਂ ਸਾਡੇ ਮਨ 'ਚ ਇਹ ਹੋਊ ਗੁੱਸਾ ਵੀ ਯਾਰ ਬਾਲਰ ਐਵੇਂ ਵੀ ਸਾਨੂੰ ਬਹਿਣ ਨਹੀਂ।
ਹਾਂ, ਬੈਠੋ ਸਰ, ਇੱਥੇ ਬਹਿ ਜਾਓ। ਨਹੀਂ ਨਹੀਂ, ਆ ਵੇਖੋ ਬੇਬੀ ਸਾਹਿਬ ਤੁਹਾਡੇ। ਬਹਿ ਜਾਓ, ਬਹਿ ਜਾਓ।
ਹਾਂ ਬਈ, ਪ੍ਰਦੀਪ ਸਿੰਘ ਸਿੱਧੂ ਦਾ ਸਾਡਾ ਲੀਡਰ ਹੈ ਦਿੱਲੀ। ਆਓ ਆਓ ਸਿੱਧੂ ਸਾਹਿਬ, ਆਓ, ਇੱਥੇ ਬਹਿ ਜਾਓ।
ਆ ਸਿੱਧੂ ਸਾਹਿਬ ਨੂੰ ਆ ਲੈਣ ਦਿਓ, ਕੱਲੇ ਸਿੱਧੂ ਸਾਹਿਬ ਨੂੰ।
ਹਾਂ, ਨਹੀਂ ਯਾਰ, ਬਾਲ ਸਾਹਿਬ ਬੁਲਾਓ।
ਹਾਂਜੀ ਹਾਂਜੀ, ਆ ਜਾਓ। ਆ ਲੈਂਦੇ, ਰਣਦੀਪ ਜੀ ਨੂੰ ਵੀ ਆ ਲੈਂਦੇ।
ਹਾਂ, ਇਹ ਐਮਐਲਏ
ਹਾਂ ਸਰ, ਮੈਂ ਪਛਾਣ ਲੈਣੇ ਆ ਸਰ। ਮੈਂ ਸਰ ਸਾਰੇ ਹੀ ਪਛਾਣ ਲੈਣੇ ਤੁਸੀਂ ਸਰ।
ਔਰ ਬਾਲ ਸਾਹਿਬ ਪੁਰਾਣਾ ਲੀਡਰ ਇੱਥੇ ਬਹਿੰਦੇ।
ਸਰ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਬਸ ਆ।
ਹਾਂ ਬਈ, ਬਾਦਲ ਸਾਹਿਬ ਨਾਲ ਵਾਅਦਾ ਆਪਾਂ ਕਿਸੇ ਦੇ ਕੋਈ।
ਓਏ ਇੱਕ ਮਿੰਟ, ਓਏ ਇੱਧਰ ਇੱਧਰ, ਇੱਕ ਮਿੰਟ।
ਓਏ ਹੈਲੋ,
ਓਏ ਯਾਰ, ਇੱਕ ਮਿੰਟ ਬਾਬੂ ਜੀ, ਆਹ ਕੰਮ ਨਾ ਕਰੋ ਤੁਸੀਂ ਪਲੀਜ਼, ਵਾਪਸ ਜਾਓ। ਏਦਾਂ ਨਹੀਂ ਯਾਰ, ਜਿਹੜੀ ਗੱਲ ਹੈ ਬੰਦਾ ਇੱਕ ਮਿੰਟ, ਇਹ ਨਾ ਕਰ, ਆ ਨਾ ਕਰ ਯਾਰ, ਜਿਹੜੀ ਗੱਲ ਹੈ ਇਸ ਗੱਲ ਨਾਲ ਜੇ ਹਾਂ
ਚੱਲ ਚੱਲ ਖੜ ਜਾ ਜਰਾ ਬਾਦਲ ਸਾਹਿਬ। ਓ ਯਾਰ, ਉਹ ਇੱਕ ਮਿੰਟ, ਉਹ ਕਹਿੰਦੇ 2 ਮਿੰਟ ਖੜ ਜਾਓ, ਲੀਡਰਾਂ ਨੂੰ ਆ ਜਾਓ।
ਆ ਨਾ।
2 ਮਿੰਟ ਚੱਲ। ਆ ਜਾਓ, ਆ ਜਾਓ ਰੰਧਾਵਾ ਸਾਹਿਬ। ਇਹ ਸਾਡਾ ਸਪੋਕਸਪਰਸਨ ਆ ਭਾਈ, ਆਣਾ
ਹਾਂ, ਇੱਕ ਮਿੰਟ, ਉਹ ਬਾਈ ਜੀ, ਇੱਕ ਮਿੰਟ ਰਹਿਣ ਦਿਓ ਸਰ। ਨਹੀਂ ਸਰ, ਐ ਨਾ ਇਹਨੂੰ ਪੁੱਛੇ ਨਹੀਂ ਬਾਈ ਜੀ, ਓਨਲੀ ਐਮਐਲਏ ਸਾਹਿਬ ਹਨ ਜਿਹੜੇ ਪੁਰਾਣੇ। ਉਹ ਨਹੀਂ ਯਾਰ, ਤੁਸੀਂ ਕੋਈ ਗੱਲ ਨਹੀਂ। ਹਾਂਜੀ, ਕੋਈ ਗੱਲ ਨਹੀਂ ਸਰ, ਮੈਂ ਕੋਈ ਗੱਲ ਨਹੀਂ। ਉਹ ਇੱਧਰ ਆਪਣੇ ਕੀ
ਉਹ ਯਾਰ, ਲੀਡਰ ਆ ਲੈਣ ਦਿਓ, ਬਾਕੀ ਦਾ
ਬਾਕੀ ਨਹੀਂ, ਬਾਕੀ ਨਹੀਂ ਬਾਈ ਜੀ।
ਕੋਟਲੀ ਸਾਹਿਬ ਆ ਜਾਓ।
ਔਰ ਖੋਖਲਾ ਪਰਚਾ ਜਿਹੜਾ ਉਹ ਬਾਜਵਾ ਸਾਹਿਬ ਤੇ ਦਿੱਤਾ ਗਿਆ। ਅੱਜ ਜੇ punjab ਦੇ ਵਿਰੋਧੀ ਧਿਰ ਦੇ ਆਗੂ ਹੀ ਮਹਿਫੂਜ਼ ਨਹੀਂ ਹੈਗੇ ਤਾਂ punjab ਦੇ ਲੋਕਾਂ ਦਾ ਕੀ ਹਾਲ ਹੋਊਗਾ, ਤੁਸੀਂ ਆਪ ਸਮਝ ਸਕਦੇ ਹੋ। ਤੋ ਅੱਜ ਕਾਂਗਰਸ ਪਾਰਟੀ ਔਰ ਕਟਿੰਗ ਅਕ੍ਰੋਸ ਸਾਰੀਆਂ ਪਾਰਟੀਆਂ ਨੇ ਜਿਹੜਾ ਵਾ ਉਹ ਸਮਰਥਨ ਦਿੱਤਾ ਹੈ ਕਿ ਬਾਜਵਾ ਸਾਹਿਬ ਨੇ ਗੱਲ ਸਹੀ ਕਹੀ ਹੈ, punjab ਦੀ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕਹੀ ਹੈ ਔਰ punjab ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਕਹੀ ਗੱਲ ਹੈ। ਤੇ ਜੇ ਅੱਜ ਉਹਨਾਂ ਨੂੰ ਪਰਚਾ ਦਾ ਭੁਗਤਣਾ ਪੈ ਰਿਹਾ ਤਾਂ ਕੋਈ ਗੱਲ ਨਹੀਂ, ਅਸੀਂ ਡਰਦੇ ਨਹੀਂ ਪਰਚਿਆਂ ਤੋਂ। ਔਰ ਅੱਜ ਸਾਰੀ ਕਾਂਗਰਸ ਪਾਰਟੀ ਇੱਥੇ ਥਾਣੇ ਦੇ ਮੂਹਰੇ ਜਿਹੜੀ ਆ ਉਹ ਬੈਠੀ ਆ ਔਰ ਜਦੋਂ ਤੱਕ ਬਾਜਵਾ ਸਾਹਿਬ ਬਾਹਰ ਨਹੀਂ ਆਉਂਦੇ, ਅਸੀਂ ਸਾਰੇ ਇੱਥੇ ਸੜਕਾਂ ਤੇ ਔਰ ਇੱਥੇ ਭੁੰਜੇ ਬੈਠੇ।
ਅੱਛਾ ਕੋਟਲੀ ਸਾਹਿਬ, ਤੁਹਾਡਾ ਪਰਿਵਾਰ ਅੱਤਵਾਦ ਤੋਂ ਪੀੜਤ ਪਰਿਵਾਰ ਹੈਗਾ। ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਅੱਜ ਨਾਅਰਾ ਦਿੱਤਾ ਗਿਆ ਹੈ, congras ਕਾ ਹਾਥ ਆਤੰਕਵਾਦ ਕੇ ਸਾਥ।
ਬਿਲਕੁਲ ਝੂਠ ਹੈ, ਇਹ ਝੂਠੀ ਪਾਰਟੀ ਹੈ। ਆਤੰਕਵਾਦ ਦੇ ਨਾਲ ਲੜਾਈ ਲੜੀ ਆ ਤਾਂ ਕਾਂਗਰਸ ਪਾਰਟੀ ਨੇ ਔਰ ਮੇਰੇ ਦਾਦਾ ਜੀ ਸਰ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ ਹੈ। ਅੱਜ ਵੀ ਅਸੀਂ ਉਹਨਾਂ ਮਾੜੇ ਅਨਸਰਾਂ ਦੇ ਖਿਲਾਫ ਲੜ ਰਹੇ ਹਾਂ। ਔਰ ਜਿਸ ਤਰੀਕੇ ਨਾਲ ਪੰਨੂ, ਗੁਰਪਤਵੰਤ ਪੰਨੂ ਜਿਹੜਾ ਉਹ punjab ਦੇ ਵਿੱਚ ਅਮਨ ਸ਼ਾਂਤੀ ਭੰਗ ਕਰਨ ਵਿੱਚ ਲੱਗੇ ਹੋਏ ਨੇ ਔਰ ਝਾੜੂ ਸਰਕਾਰ ਜਿਹੜੀ ਆ ਉਹਦੇ ਹੁੰਦਿਆਂ ਲਾਅ ਐਂਡ ਆਰਡਰ ਦੀ ਸਥਿਤੀ ਜੋ ਬਣੀ ਹੋਈ ਆ, ਉਹਦੇ ਨਾਲ ਬਹੁਤ ਵੱਡਾ ਇੱਕ ਸਵਾਲ ਜਿਹੜਾ ਖੜਾ ਹੁੰਦਾ ਔਰ ਜਿਹੜੇ ਇਹ ਮਾੜੇ ਅਨਸਰ ਨੇ ਉਹਨਾਂ ਨੂੰ ਜਿਹੜੀ ਆ ਉਹ ਪਨਾਹ ਮਿਲ ਰਹੀ ਆ ਔਰ ਉਹਨਾਂ ਨੂੰ ਹੱਲਾਸ਼ੇਰੀ ਮਿਲ ਰਹੀ ਆ ਔਰ punjab ਦੇ ਲੋਕ ਜਿਹੜੇ ਨੇ ਬਿਲਕੁਲ ਸੇਫ ਨਹੀਂ ਹੈਗੇ। ਸੋ ਇਸ ਕਰਕੇ ਕਾਂਗਰਸ ਪਾਰਟੀ ਜਿਹੜੀ ਆ ਉਹ punjab ਦੀ ਅਮਨ ਸ਼ਾਂਤੀ ਨਾਲ ਪਹਿਲਾਂ ਵੀ ਲੜੀ, ਆਉਣ ਵਾਲੇ ਸਮੇਂ 'ਚ ਹੋਰ ਲੜੇਗੀ ਔਰ ਅਸੀਂ ਕੋਈ ਵੀ ਕੁਰਬਾਨੀ ਕਰਨ ਨੂੰ ਤਿਆਰ ਆ, ਪਰ ਅਸੀਂ punjab ਦੀ ਅਮਨ ਸ਼ਾਂਤੀ ਦੇ ਲਈ, punjab ਦੀ ਤਰੱਕੀ ਖੁਸ਼ਹਾਲੀ ਦੇ ਲਈ ਔਰ punjab ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਹਮੇਸ਼ਾ ਲੜਾਈ ਲੜਦੇ ਰਵਾਂਗੇ।
ਗੁਰਕੀਰਤ ਜੀ, ਜਿਸ ਤਰੀਕੇ ਦੇ ਨਾਲ ਅੱਜ ਇਲਜ਼ਾਮ ਇਹ ਵੀ ਲੱਗੇ ਕਿ ਕਾਂਗਰਸ ਬੀਜੇਪੀ ਨਾਲ ਮਿਲੀ ਹੋਈ ਹੈ, ਕਹਿੰਦੇ ਇੱਕ ਪਾਸੇ ਧਰਨਾ ਪ੍ਰਦਰਸ਼ਨ ਕਰਨਾ ਸੀ, ਦੂਜੇ ਪਾਸੇ ਸਾਡੇ ਐਮਐਲਏ ਤੇ ਈਡੀ ਦੀ ਰੇਡ ਕਰਵਾਤੀ।
ਬਿਲਕੁਲ ਇਹ ਗੱਲ ਜਿਹੜੀ ਆ ਉਹ ਝੂਠੀ ਹੈ, ਇਹ ਬਹੁਤ ਝੂਠੀ ਸਰਕਾਰ ਹੈ। ਇਹ ਸਿਰਫ ਇੱਕ ਪਰਸੈਪਸ਼ਨ ਕ੍ਰੀਏਟ ਕਰਦੇ ਨੇ ਔਰ ਫਿਰ ਉਹਨੂੰ ਇੱਕ ਇਵੈਂਟ ਮੈਨੇਜ ਕਰਕੇ ਉਹਨੂੰ ਬਹੁਤ ਵੱਡਾ ਇੱਕ ਜਿਹੜਾ ਵਾ ਉਹ ਅੰਜਾਮ ਦਿੱਤਾ ਜਾਂਦਾ ਹੈ। ਸੋ ਇਸ ਕਰਕੇ ਇਹ ਝੂਠੀ ਪਾਰਟੀ ਤੋਂ ਅਸੀਂ ਕੁਝ ਵੀ ਜਿਹੜਾ ਵਾ ਉਹ ਅਸੀਂ ਸੋਚ ਸਕਦੇ ਹਾਂ ਕਿ ਇਹ ਕੁਝ ਵੀ ਕਰ ਸਕਦੇ ਨੇ, ਇਹ ਥੱਲੇ ਤੋਂ ਥੱਲੇ ਵੀ ਗਿਰ ਸਕਦੇ ਨੇ।
ਗ੍ਰਿਫਤਾਰੀ ਵਰਗੀ ਗ੍ਰਿਫਤਾਰੀ ਵਰਗੀ ਜੇਕਰ ਕੋਈ ਸਿਚੁਏਸ਼ਨ ਆਉਂਦੀ ਹੈ ਤਾਂ ਕੀ ਸਟੈਂਡ ਰਹੇਗਾ?
ਕੋਈ ਗੱਲ ਨਹੀਂ, ਅਸੀਂ ਜੇਲ੍ਹ ਭਰਾਂਗੇ ਔਰ ਅਸੀਂ ਕਿਸੇ ਵੀ ਗੱਲੋਂ ਪਿੱਛੇ ਨਹੀਂ ਹਟਾਂਗੇ। ਅਗਰ ਇਹ ਜੇਲ੍ਹ ਭਰੋ ਅੰਦੋਲਨ ਚਲਾਉਣਾ ਪਿਆ ਕਾਂਗਰਸ ਪਾਰਟੀ ਵੱਲੋਂ, ਉਹ ਵੀ ਚਲਾਵਾਂਗੇ ਔਰ ਜਦੋਂ ਤੱਕ ਬਾਜਵਾ ਸਾਹਿਬ ਬਾਹਰ ਨਹੀਂ ਆਉਂਦੇ, ਅਸੀਂ ਸੜਕਾਂ ਤੇ ਬੈਠਾਂਗੇ।
ਵਨ ਬਾਈ ਵਨ ਇੱਥੇ ਕਰਾ ਲਓ।
ਤੁਹਾਨੂੰ ਪਹਿਲਾਂ punjabi ਗੱਲ ਕਰ ਲਈ।
ਹਾਂਜੀ, ਮਿਕਸ ਹੀ ਕਰ ਦੋ ਹਿੰਦੀ punjabi. ਹਾਂਜੀ ਸਰ।
ਦੇਖੋ, ਅੱਜ ਜੋ ਦਿਨ ਅਸੀਂ ਦੇਖਣ ਜਾ ਰਹੇ ਹਾਂ, ਕਿਸੇ ਨੇ ਸੋਚਿਆ ਵੀ ਸਰਕਾਰ
ਕਿਹੜਾ?
DELHI CRIME nationalnews, नजर सब पर।